ਇਹ ਵੀ ਧਿਆਨ ਦਿਵਾਇਆ ਵੀ ਅਨਇਕੁਐਲਿਟੀ ਆਫ ਇਨਕਮ, ਠੀਕ ਹੈ, ਭਾਰਤ ਦੀ ਜੀਡੀਪੀ ਹਮੇਸ਼ਾ, ਵਿੱਤ ਮੰਤਰੀ ਨੇ ਕਿਹਾ ਸਾਡੀ ਜੀਡੀਪੀ ਬਹੁਤ ਵੱਧ ਰਹੀ ਹੈ, ਉਹ ਹੋਰ ਮੁਲਕਾਂ ਦੇ ਕੰਪੈਰੀਜ਼ਨ ਜ਼ਿਆਦਾ ਹੈ, ਇਨਫਲੇਸ਼ਨ ਵੀ ਜ਼ਿਆਦਾ ਹੈ, ਲੇਕਿਨ ਨਾਲ ਸਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੀ ਸਾਡੀ ਇਨਇਕੁਐਲਿਟੀ ਹੈ, 10% ਭਾਰਤੀ ਜਿਹੜੇ ਸਰਮਾਏਦਾਰ ਪੂੰਜੀਪਤੀ ਨੇ, 10% ਕੋਲ 72% ਇੰਡੀਆ ਦੀ ਵੈਲਥ ਹੈ। ਤੇ ਇਹ ਐਦਾਂ ਲੱਗ ਰਿਹਾ ਜਿਵੇਂ ਵੀ ਕਹਿਣਾ ਨਹੀਂ ਚਾਹੀਦਾ ਵੀ ਅਮੀਰ ਜ਼ਿਆਦਾ ਅਮੀਰ ਹੋ ਰਹੇ ਆ, ਗਰੀਬ ਜ਼ਿਆਦਾ ਗਰੀਬ ਹੋ ਰਹੇ ਆ। ਆਪਾਂ ਨੂੰ ਜਦੋਂ ਤੱਕ ਇਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਨਹੀਂ ਹੋਏਗੀ, ਜਿਹੜੀ ਵੀ ਭਾਰਤ ਦੀ ਪ੍ਰੋਗਰੈਸ ਦਾ ਜਿਹੜਾ ਉਹਦਾ ਫਲ ਹੈ, ਉਹ ਲਾਸਟ ਬੰਦੇ ਨੂੰ ਨਹੀਂ ਮਿਲੇਗਾ, ਉਹਦਾ ਸਟੈਂਡਰਡ ਆਫ ਲਿਵਿੰਗ ਨਹੀਂ ਵਧੇਗਾ, ਕਿਸਾਨ ਦਾ, ਗਰੀਬ ਦਾ, ਉਦੋਂ ਤੱਕ ਉਹਨੂੰ he should be partner in the progress. ਔਰ ਅਗਰ dividend of the India's progress will not reach to the poorest of the poor, then I don't think this kind of progress is justified. Then maybe it is capitalism and not socialism, and a lot of work has to be done for bringing the equality of income. ਔਰ ਪੰਜਾਬ ਦੇ ਵਿੱਚ ਮੈਂ ਫਿਰ ਦੁਬਾਰਾ ਤੋਂ ਦੁਹਰਾਇਆ ਬਈ ਰੂਰਲ ਡਿਵੈਲਪਮੈਂਟ ਫੰਡ ਨਹੀਂ ਮਿਲ ਰਿਹਾ, ਸੈਂਟਰਲ ਸਕੀਮਾਂ ਦੇ ਵਿੱਚ ਪੈਸੇ ਨਹੀਂ ਮਿਲ ਰਹੇ, ਈਵਨ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਪੈਸੇ ਮੰਗੇ 649 ਕਰੋੜ ਰੁਪਏ, ਲੇਕਿਨ ਸਾਡੇ ਸਕਿੱਲ ਡਿਵੈਲਪਮੈਂਟ ਲਈ ਵਾਂਝੇ ਰੱਖਿਆ ਪੰਜਾਬ ਨੂੰ, 92% ਕਟੌਤੀ ਗ੍ਰਾਂਟ ਵਿੱਚ ਮਿਲੀ। ਹੋਰ ਵੀ ਮੈਂ ਕਾਫੀ ਵਿਸਥਾਰ ਨਾਲ ਦੱਸਿਆ ਕਿ ਸੈਂਟਰਲ ਸਕੀਮਾਂ ਦੇ ਵਿੱਚ ਪੰਜਾਬ ਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ। ਮੈਂ ਬੇਨਤੀ ਕੀਤੀ ਹੱਥ ਜੋੜ ਕੇ ਪ੍ਰਧਾਨ ਮੰਤਰੀ ਜੀ ਨੂੰ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਜੋ ਵੀ ਸੈਂਟਰਲ ਸਕੀਮ ਹੈ, ਉਹਦੇ ਦੌਰਾਨ ਪੰਜਾਬ ਨੂੰ ਵੀ ਜਾ ਕੇ ਤੁਸੀਂ ਵੱਡੀ ਇੰਡਸਟਰੀ ਕੋਈ ਪੰਜਾਬ ਵਿੱਚ, ਕਿਉਂਕਿ ਲੈਂਡਲੌਕ ਸੂਬਾ ਹੈ, ਉੱਥੇ ਸਾਡਾ ਇੱਕ ਹੀ ਲੱਗੀ ਸੀ ਬਹੁਤ ਸਾਲ ਪਹਿਲਾਂ HMEL ਦੀ ਰਿਫਾਈਨਰੀ, ਉਹਨਾਂ ਦੀ ਐਕਸਪੈਂਸ਼ਨ ਆ ਰਹੀ ਹੈ, ਹੁਣ ਹੋਰ ਵੀ ਲੱਗ ਰਹੀਆਂ, ਟਾਟਾ ਵਗੈਰਾ ਲਾ ਰਹੇ ਆ, ਹੋਰ ਲਾ ਰਹੇ, ਪਰ ਵੱਡੇ ਤੌਰ ਤੇ ਭਾਰਤ ਵੱਲੋਂ ਜਿਹੜਾ FDI ਆ ਰਹੀ ਹੈ, ਉਹਦੇ ਨਾਲ ਕੋਈ ਨਹੀਂ ਲੱਗ ਰਿਹਾ ਪੰਜਾਬ 'ਚ। ਇੱਕ ਟੈਕਸਟਾਈਲ ਪਾਰਕ ਸੀ, ਉਹ ਮੱਤੇਵਾੜਾ, ਉੱਥੇ ਚੱਕਰ ਪੈ ਗਿਆ ਪੋਲਿਊਸ਼ਨ ਦਾ, ਉਦੋਂ ਬਾਅਦ ਉਹ ਰਵਾਂ ਦਵਾਂ ਹੀ ਹੋ ਗਿਆ ਮਾਮਲਾ। STP park ਹੈ, ਰਾਜਪੁਰਾ ਇੰਡਸਟਰੀਅਲ ਏਰੀਆ ਹੈ, ਉਹ ਚੱਲ ਹੀ ਨਹੀਂ ਰਿਹਾ, ਉਹ ਉੱਦਾਂ ਹੀ ਪਿਆ, 1000 ਏਕੜ ਜ਼ਮੀਨ ਹੈ, ਬਹੁਤ ਕੰਮ ਕਰਨ ਵਾਲਾ ਹੈ। ਤੇ ਸਾਨੂੰ ਪੰਜਾਬ ਨੂੰ, ਕੇਂਦਰ ਸਰਕਾਰ ਨੂੰ ਵੀ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ ਔਰ ਆਪਣਾ ਇੱਕ ਅੰਗ, ਅਟੁੱਟ ਅੰਗ ਸਮਝ ਕੇ ਪੰਜਾਬੀਆਂ ਨੂੰ ਗਲੇ ਲਾਉਣਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ ਔਰ ਪੰਜਾਬ ਦੀ ਤਾਂ ਕਿ ਖੁਸ਼ਹਾਲੀ ਦੁਬਾਰਾ ਆ ਸਕੇ। ਇਹ ਵੀ ਧਿਆਨ ਦਿਵਾਇਆ ਵੀ ਅਨਇਕੁਐਲਿਟੀ ਆਫ ਇਨਕਮ, ਠੀਕ ਹੈ, ਭਾਰਤ ਦੀ ਜੀਡੀਪੀ ਹਮੇਸ਼ਾ, ਵਿੱਤ ਮੰਤਰੀ ਨੇ ਕਿਹਾ ਸਾਡੀ ਜੀਡੀਪੀ ਬਹੁਤ ਵੱਧ ਰਹੀ ਹੈ, ਉਹ ਹੋਰ ਮੁਲਕਾਂ ਦੇ ਕੰਪੈਰੀਜ਼ਨ ਜ਼ਿਆਦਾ ਹੈ, ਇਨਫਲੇਸ਼ਨ ਵੀ ਜ਼ਿਆਦਾ ਹੈ, ਲੇਕਿਨ ਨਾਲ ਸਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੀ ਸਾਡੀ ਇਨਇਕੁਐਲਿਟੀ ਹੈ, 10% ਭਾਰਤੀ ਜਿਹੜੇ ਸਰਮਾਏਦਾਰ ਪੂੰਜੀਪਤੀ ਨੇ, 10% ਕੋਲ 72% ਇੰਡੀਆ ਦੀ ਵੈਲਥ ਹੈ। ਤੇ ਇਹ ਐਦਾਂ ਲੱਗ ਰਿਹਾ ਜਿਵੇਂ ਵੀ ਕਹਿਣਾ ਨਹੀਂ ਚਾਹੀਦਾ ਵੀ ਅਮੀਰ ਜ਼ਿਆਦਾ ਅਮੀਰ ਹੋ ਰਹੇ ਆ, ਗਰੀਬ ਜ਼ਿਆਦਾ ਗਰੀਬ ਹੋ ਰਹੇ ਆ। ਆਪਾਂ ਨੂੰ ਜਦੋਂ ਤੱਕ ਇਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਨਹੀਂ ਹੋਏਗੀ, ਜਿਹੜੀ ਵੀ ਭਾਰਤ ਦੀ ਪ੍ਰੋਗਰੈਸ ਦਾ ਜਿਹੜਾ ਉਹਦਾ ਫਲ ਹੈ, ਉਹ ਲਾਸਟ ਬੰਦੇ ਨੂੰ ਨਹੀਂ ਮਿਲੇਗਾ, ਉਹਦਾ ਸਟੈਂਡਰਡ ਆਫ ਲਿਵਿੰਗ ਨਹੀਂ ਵਧੇਗਾ, ਕਿਸਾਨ ਦਾ, ਗਰੀਬ ਦਾ, ਉਦੋਂ ਤੱਕ ਉਹਨੂੰ he should be partner in the progress. ਔਰ ਅਗਰ dividend of the India's progress will not reach to the poorest of the poor, then I don't think this kind of progress is justified. Then maybe it is capitalism and not socialism, and a lot of work has to be done for bringing the equality of income. ਔਰ ਪੰਜਾਬ ਦੇ ਵਿੱਚ ਮੈਂ ਫਿਰ ਦੁਬਾਰਾ ਤੋਂ ਦੁਹਰਾਇਆ ਵੀ ਰੂਰਲ ਡਿਵੈਲਪਮੈਂਟ ਫੰਡ ਨਹੀਂ ਮਿਲ ਰਿਹਾ, ਸੈਂਟਰਲ ਸਕੀਮਾਂ ਦੇ ਵਿੱਚ ਪੈਸੇ ਨਹੀਂ ਮਿਲ ਰਹੇ, ਈਵਨ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਪੈਸੇ ਮੰਗੇ 649 ਕਰੋੜ ਰੁਪਏ, ਲੇਕਿਨ ਸਾਡੇ ਸਕਿੱਲ ਡਿਵੈਲਪਮੈਂਟ ਲਈ ਵਾਂਝੇ ਰੱਖਿਆ। ਪੰਜਾਬ ਨੂੰ 92% ਕਟੌਤੀ ਗ੍ਰਾਂਟ ਵਿੱਚ ਮਿਲੀ। ਹੋਰ ਵੀ ਮੈਂ ਕਾਫੀ ਵਿਸਥਾਰ ਨਾਲ ਦੱਸਿਆ ਕਿ ਸੈਂਟਰਲ ਸਕੀਮਾਂ ਦੇ ਵਿੱਚ ਪੰਜਾਬ ਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ। ਮੈਂ ਬੇਨਤੀ ਕੀਤੀ ਹੱਥ ਜੋੜ ਕੇ ਪ੍ਰਧਾਨ ਮੰਤਰੀ ਜੀ ਨੂੰ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਜੋ ਵੀ ਸੈਂਟਰਲ ਸਕੀਮ ਹੈ, ਉਹਦੇ ਦੌਰਾਨ ਪੰਜਾਬ ਨੂੰ ਵੀ ਜਾ ਕੇ ਤੁਸੀਂ ਵੱਡੀ ਇੰਡਸਟਰੀ ਕੋਈ ਪੰਜਾਬ ਵਿੱਚ, ਕਿਉਂਕਿ ਲੈਂਡਲੌਕ ਸੂਬਾ ਹੈ, ਉੱਥੇ ਸਾਡਾ ਇੱਕ ਹੀ ਲੱਗੀ ਸੀ ਬਹੁਤ ਸਾਲ ਪਹਿਲਾਂ HMEL ਦੀ ਰਿਫਾਈਨਰੀ, ਉਹਨਾਂ ਦੀ ਐਕਸਪੈਂਸ਼ਨ ਆ ਰਹੀ ਹੈ, ਹੁਣ ਹੋਰ ਵੀ ਲੱਗ ਰਹੀਆਂ, ਟਾਟਾ ਵਗੈਰਾ ਲਾ ਰਹੇ ਆ, ਹੋਰ ਲਾ ਰਹੇ, ਪਰ ਵੱਡੇ ਤੌਰ ਤੇ ਭਾਰਤ ਵੱਲੋਂ ਜਿਹੜਾ FDI ਆ ਰਹੀ ਹੈ, ਉਹਦੇ ਨਾਲ ਕੋਈ ਨਹੀਂ ਲੱਗ ਰਿਹਾ ਪੰਜਾਬ 'ਚ। ਇੱਕ ਟੈਕਸਟਾਈਲ ਪਾਰਕ ਸੀ, ਉਹ ਮੱਤੇਵਾੜਾ, ਉੱਥੇ ਚੱਕਰ ਪੈ ਗਿਆ ਪੋਲਿਊਸ਼ਨ ਦਾ, ਉਦੋਂ ਬਾਅਦ ਉਹ ਰਵਾਂ ਦਵਾਂ ਹੀ ਹੋ ਗਿਆ ਮਾਮਲਾ। STP park ਹੈ, ਰਾਜਪੁਰਾ ਇੰਡਸਟਰੀਅਲ ਏਰੀਆ ਹੈ, ਉਹ ਚੱਲ ਹੀ ਨਹੀਂ ਰਿਹਾ, ਉਹ ਉੱਦਾਂ ਹੀ ਪਿਆ, 1000 ਏਕੜ ਜ਼ਮੀਨ ਹੈ, ਬਹੁਤ ਕੰਮ ਕਰਨ ਵਾਲਾ ਹੈ। ਤੇ ਸਾਨੂੰ ਪੰਜਾਬ ਨੂੰ, ਕੇਂਦਰ ਸਰਕਾਰ ਨੂੰ ਵੀ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ ਔਰ ਆਪਣਾ ਇੱਕ ਅੰਗ, ਅਟੁੱਟ ਅੰਗ ਸਮਝ ਕੇ ਪੰਜਾਬੀਆਂ ਨੂੰ ਗਲੇ ਲਾਉਣਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ ਔਰ ਪੰਜਾਬ ਦੀ ਤਾਂ ਕਿ ਖੁਸ਼ਹਾਲੀ ਦੁਬਾਰਾ ਆ ਸਕੇ।